बांभण झूठा, वेद भी झूठा, झूठा ब्रह्म अकेला रे। मंदिर भीतर मूर्ति बैठी, पूजती बाहर चेला रे।
लड्डू भोग चढ़ावती जनता मूर्ति के ढींग केला रे। पत्थर मूर्ति कछु न खाती, खाते बामन चेला रे।
जनता लूटती बांभन सारे, प्रभु जी देती न धेला रे। साथियों, संत रविदास की हत्या का यही दोहा मुख्य कारण बना।
मित्रों, हमारी बात अगर सही हो तो कमेंट करके अवश्य बताइए। नमो बुद्धाय, जय भीम।
ਮੇਰੇ ਉੱਪਰ ਵੀਡੀਓ ਜਿਹੜੀ ਲੱਗੀ ਆਪ ਜੀ ਨੇ ਸਰਵਣ ਕਰ ਲਈ ਆ। ਗੁਰੂ ਸਾਹਿਬ ਦੀ ਹੱਤਿਆ ਦੀ ਗੱਲ ਕਰਦੇ ਆ। ਗੁਰੂ ਸਾਹਿਬ ਦੀ ਹੱਤਿਆ ਜਿਹੜੀ ਆ, ਜਿਸ ਤਰ੍ਹਾਂ ਇਹ ਜੈ ਭੀਮ, ਜੈ ਭਾਰਤ, ਨਵੇਂ ਬੁੱਧਾ ਕਹਿਣ ਵਾਲੇ ਲੋਕ ਔਰ ਬੁੱਧ ਨੂੰ ਮੰਨਣ ਵਾਲੇ ਲੋਕ ਇਹ ਸੋਚਦੇ ਆ ਕਿ ਜਿਸ ਤਰ੍ਹਾਂ ਹੱਤਿਆ ਆਮ ਮਨੁੱਖ ਦੀ ਹੁੰਦੀ ਹੈ, ਇਦਾਂ ਹੀ ਗੁਰੂ ਸਾਹਿਬ ਦੀ ਹੋਈ ਹੈ। ਦਿਮਾਗ 'ਚ ਰੱਖਿਓ ਗੱਲ। ਕੁਛ ਲੋਕ ਸਿਰ ਤੇ ਪੱਗਾਂ ਬੰਨ੍ਹ ਕੇ ਹੱਤਿਆ ਕਰਨ ਲੱਗੇ ਹੋਏ ਆ ਗੁਰੂ ਸਾਹਿਬ ਦੀ। ਸਿਰ ਤੇ ਪੱਗਾਂ ਬੰਨ੍ਹ ਕੇ ਗੁਰੂ ਸਾਹਿਬ ਦੀ ਬਾਣੀ ਨੂੰ, ਉਹਨਾਂ ਨੂੰ ਕਦੀ ਭੁੱਖੇ ਕਹਿ ਕੇ ਹੱਤਿਆ ਕਰਨ ਲੱਗੇ ਹੋਏ ਆ। ਇੱਕ ਇਹ ਲੋਕ ਆ ਜਿਹੜੇ ਬ੍ਰਾਹਮਣ ਦੀ ਦਿੱਤੀਆਂ ਹੋਈਆਂ ਬ੍ਰਾਹਮਣ ਦੀਆਂ ਦਿੱਤੀਆਂ ਹੋਈਆਂ ਕਿਤਾਬਾਂ ਨੂੰ ਪੜ੍ਹ ਕੇ ਤੇ ਸਤਿਗੁਰੂ ਰਵਿਦਾਸ ਮਹਾਰਾਜ ਦੀ ਹੱਤਿਆ ਕਰਦੇ ਨੇ। ਸਤਿਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਪੁਰਬ ਪਹਿਲੀ ਨੂੰ ਮਨਾ ਰਹੇ ਸੀ ਸਾਰੇ ਵਿਸ਼ਵ ਦੇ ਵਿੱਚ। ਪਰ ਇਹ ਲੋਕ ਕੌਣ ਆ? ਸਤਿਗੁਰੂ ਰਵਿਦਾਸ ਮਹਾਰਾਜ ਹੱਤਿਆ ਕਰਨ ਲੱਗੇ ਹੋਏ ਆ। ਹੁਣ ਇਹਨਾਂ ਨੇ ਇੱਕ ਦੋਹਾ ਥੋਪਿਆ ਸਤਿਗੁਰੂ ਜੀ ਤੇ, ਕਹਿ ਰਹੇ ਨੇ, ਕਹਿੰਦੇ ਕਿ ਬ੍ਰਾਹਮਣ ਝੂਠਾ, ਵੇਦ ਵੀ ਝੂਠਾ। ਔਰ ਮੈਂ ਇਹਨਾਂ ਲੋਕਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਜੇ ਬਾਣੀ ਤੁਸੀਂ ਪੜ੍ਹ ਲਓ ਤੁਹਾਨੂੰ ਪਤਾ ਲੱਗ ਜਾਵੇ, ਗੁਰੂ ਸਾਹਿਬ ਨੇ ਕਦੀ ਵੀ ਵੇਦ ਝੂਠਾ ਨਹੀਂ ਕਿਹਾ, ਕਦੀ ਬਾਹਮਣ ਨੂੰ ਝੂਠਾ ਨਹੀਂ ਕਿਹਾ। ਹਾਂ, ਬਾਹਮਣ ਦੇ ਉੱਤੇ ਸਵਾਲ ਜ਼ਰੂਰ ਖੜੇ ਕੀਤੇ ਆ, ਉਹਨੂੰ ਝੂਠਾ ਨਹੀਂ ਕਿਹਾ। ਔਰ ਮੈਂ ਗੁਰੂ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਦੀ ਗੱਲ ਕਰ ਰਿਹਾ, ਉਹਨਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਦਰਜ ਆ। ਪਰ ਇਹ ਜਿਹੜੇ ਬੱਚੇ ਆ, ਇਹ ਕਹਿ ਰਹੇ ਕਿ ਗੁਰੂ ਸਾਹਿਬ ਦੀ ਹੱਤਿਆ ਦਾ ਕਾਰਨ ਬ੍ਰਾਹਮਣ ਦਾ ਦੋਹਾ ਬਣਿਆ। ਔਰ ਜੋ ਜੋ ਇਹਨਾਂ ਨੇ ਇੱਕ ਇੱਕ ਅੱਖਰ ਦੀ ਮੈਂ ਵਿਆਖਿਆ ਕਰਨ ਲੱਗ ਪਿਆ, ਜੋ ਇਹ ਬੋਲ ਰਹੇ ਆ, ਤਾਂ ਇਹਨਾਂ ਨੂੰ ਮੂੰਹ ਛੁਪਾਉਣ ਨੂੰ ਜਗ੍ਹਾ ਨਹੀਂ ਲੱਭਣੀ।
ਜੇ ਬਾਣੀ 'ਚ ਮੈਂ ਵਿਆਖਿਆ ਕਰ ਦਿੱਤੀ ਹੈ ਨਾ, ਇਹਨਾਂ ਨੂੰ ਮੂੰਹ ਛੁਪਾਉਣ ਨੂੰ ਜਗ੍ਹਾ ਨਹੀਂ ਲੱਭਣੀ। ਇਹ ਉਹ ਲੋਕ ਆ ਜਿਹੜੇ ਲੋਕ ਬ੍ਰਾਹਮਣ ਭਾਈਚਾਰੇ 'ਚ, ਦਿਮਾਗ 'ਚ ਰੱਖਿਓ, ਬ੍ਰਾਹਮਣ ਭਾਈਚਾਰੇ 'ਚ, ਹਿੰਦੂ ਭਾਈਚਾਰੇ 'ਚ, ਮੁਸਲਮਾਨ ਭਾਈਚਾਰੇ 'ਚ, ਬੁੱਧ ਭਾਈਚਾਰੇ 'ਚ ਜਿਹੜੀਆਂ ਦੀਵਾਰਾਂ ਖੜੀਆਂ ਕਰਦੇ ਨੇ। ਜੋ ਬ੍ਰਾਹਮਣ ਨੇ ਲਿਖਿਆ ਹੋਇਆ ਉਹ ਬੋਲਦੇ ਨੇ। ਸਤਿਗੁਰੂ ਰਵਿਦਾਸ ਮਹਾਰਾਜ ਨੇ, ਮੈਂ ਕਹਿੰਦਾ ਸਤਿਗੁਰ ਕਬੀਰ ਜੀ ਨੇ ਕਦੀ ਇਹ ਗੱਲ ਨਹੀਂ ਕਹੀ, ਠੀਕ ਹੈ। ਜਦੋਂ ਝੂਠਾ ਕਿਹਾ ਨਾ, ਫਿਰ ਸਾਰਿਆਂ ਨੂੰ ਕਿਹਾ, ਉਹਦੇ ਵਿੱਚ ਕੁਛ ਵੀ ਨਹੀਂ ਛੱਡਿਆ, ਬਾਣੀ 'ਚ ਲਿਖਿਆ ਹੋਇਆ। ਪਰ ਕਬੀਰ ਸਾਹਿਬ ਕਹਿੰਦੇ, ਮਨੁ ਕੀ ਵੇਦ ਕੀ ਪੁੱਤਰੀ ਮਨੁ ਸਮ੍ਰਿਤੀ ਭਈ, ਵੇਦ ਕੀ ਪੁੱਤਰੀ ਮਨੁ ਸਮ੍ਰਿਤੀ ਭਈ। ਵੇਦ ਝੂਠਾ ਨਹੀਂ ਹੋ ਸਕਦਾ, ਉਹਨੂੰ ਪੜ੍ਹਨ ਵਾਲਾ ਜਿਹੜਾ ਆ, ਉਹਨੂੰ ਪੜ੍ਹਨ ਵਾਲਾ ਉਹ ਝੂਠਾ ਹੋ ਸਕਦਾ, ਜਾਂ ਫਿਰ ਜਿਹਨੇ ਵੇਦ ਲਿਖਾਏ ਉਹ ਝੂਠਾ ਹੋ ਸਕਦਾ। ਵੇਦ ਕਿੱਦਾਂ ਝੂਠਾ ਹੋ ਗਿਆ? ਵਾਵਾ ਚੌਂਤੀ ਆ, ਚੌਂਤੀ ਸੱਤ ਆ, ਦੱਦਾ ਤੇਈ ਆ, ਠੀਕ ਹੈ, ਤੇਈ ਪੰਜ ਆ, ਕਿੱਦਾਂ ਝੂਠਾ ਹੋ ਗਿਆ? ਹੱਥ ਜੋੜ ਕੇ ਬੇਨਤੀ ਕਰਦਾ ਮੈਂ ਤੁਹਾਨੂੰ ਫੇਰ ਇੱਕ ਵਾਰੀ ਹੱਥ ਜੋੜ ਰਿਹਾ, ਜੇ ਮੈਂ ਜੋ ਤੁਸੀਂ ਬੋਲ ਰਹੇ ਹੋ ਦੋਨੇ ਹੀ, ਮੈਨੂੰ ਨਹੀਂ ਪਤਾ ਤੁਹਾਡਾ ਰਿਸ਼ਤਾ ਕੀ ਆ, ਭਾਰਤ ਦੇ ਵਿੱਚ ਤੁਸੀਂ ਰਹਿ ਰਹੇ ਹੋ ਮੇਰੇ ਭੈਣ ਭਰਾ ਹੋ, ਪਰ ਜੋ ਤੁਸੀਂ ਬੋਲ ਰਹੇ ਹੋ, ਜੇ ਮੈਂ ਇਹਨਾਂ ਦੀ ਵਿਆਖਿਆ ਕਰ ਦਿੱਤੀ ਤਾਂ ਜਿਸ ਬ੍ਰਾਹਮਣ ਦੀਆਂ ਤੁਸੀਂ ਕਿਤਾਬਾਂ ਪੜ੍ਹੀਆਂ ਹੋਈਆਂ ਅੱਜ ਤੱਕ ਭਾਰਤ ਦੇ ਵਿੱਚ, ਵਿੱਚੇ ਤੁਹਾਨੂੰ ਤਾਂ ਵਿੱਚੇ ਉਹਨੂੰ ਮੂੰਹ ਛੁਪਾਉਣ ਦੀ ਜਗ੍ਹਾ ਨਹੀਂ ਲੱਭਣੀ। ਮੈਂ ਇੱਕੋ ਹੀ ਗੁਰੂ ਨੂੰ ਮੰਨਦਾ ਜਿਹਦੀ ਤੁਸੀਂ ਹੱਤਿਆ ਕਰਨ ਤੇ ਲੱਗੇ ਹੋਏ ਹੋ। ਯਾਦ ਰੱਖਿਓ, ਮੈਂ ਉਸ ਗੁਰੂ ਨੂੰ ਮੰਨਦਾ ਜਿਹਦੀ ਹੱਤਿਆ ਕਰਨ ਤੇ ਲੱਗੇ ਹੋਏ ਹੋ ਤੁਸੀਂ। ਵਿੱਚੇ ਪੱਗਾਂ ਵਾਲੇ, ਠੀਕ ਹੈ, ਵਿੱਚੇ ਪੱਗਾਂ ਵਾਲੇ ਤਾਂ ਵਿੱਚੇ ਹੀ। ਹੁਣ ਮੈਂ ਹੋਰ ਸ਼ਬਦ ਬੋਲਿਆ ਫਿਰ ਮਸਲਾ ਬਣਨਾ, ਠੀਕ ਹੈ। ਪੱਗਾਂ ਵਾਲੇ ਭੁੱਖੇ ਕਹਿ ਰਹੇ ਆ ਤੇ ਤੁਸੀਂ ਹੱਤਿਆ ਕਰਨ ਤੇ ਲੱਗੇ ਹੋਏ ਹੋ। ਹੱਥ ਜੋੜ ਕੇ ਬੇਨਤੀ ਕਰਦਾ।